ਰਾਤ ਦਾ ਸਮਾਂ ਹੈ। ਦਰਬਾਰ ਸਾਹਿਬ ਦੀ ਸੋਨੇ ਦੀ ਚਮਕ ਜਲ ਦੇ ਵਿੱਚ ਸਾਫ਼ ਦਿਖਾਈ ਦੇ ਰਹੀ ਹੈ। ਸੰਗਤਾਂ ਦੇ ਵਿੱਚ ਅਪਾਰ ਸ਼ਰਧਾ ਹੈ। ਸਭ ਲੋਕ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਗੁਣ ਗਾ ਰਹੇ ਹਨ। ਮਨੋਹਰ ਕੀਰਤਨ ਨੂੰ ਸੁਣਿਆ ਜਾ ਰਿਹਾ ਹੈ। ਸਭ ਦੇ ਮਨ ਦੇ ਵਿੱਚ ਸ਼ਰਧਾ ਹੈ। ਸ਼ਾਇਦ ਹੀ ਕੋਈ ਪਾਪੀ ਰੂਹ ਹੋਵੇਗੀ ਜਿਸ ਦੇ ਮਨ ਦੇ ਵਿੱਚ ਇਸ ਮਾਹੌਲ ਦੇ ਵਿੱਚ ਵੀ ਕੋਈ ਮਾੜਾ ਵਿਚਾਰ ਆ ਜਾਵੇ। ਲੇਕਿਨ ਪਾਪੀਆਂ ਦੀ ਘਾਟ ਇਸ ਦੁਨੀਆ ਦੇ ਵਿੱਚ ਨਹੀਂ ਹੈ। ਹਰ ਇਨਸਾਨ ਚੰਗਾ ਨਹੀਂ ਹੁੰਦਾ, ਉਸੇ ਤਰ੍ਹਾਂ ਹਰ ਇਨਸਾਨ ਮਾੜਾ ਵੀ ਨਹੀਂ ਹੁੰਦਾ। ਹਰ ਨਸਲ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਹਨ। ਐਸੇ ਹੀ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਛਾਈ ਹੋਈ ਸੰਗਤ ਦੀ ਭੀੜ ਦੇ ਵਿਚਕਾਰ ਇੱਕ ਮੁਸਲਮਾਨ ਬੰਦਾ ਤੁਰਿਆ ਆ ਰਿਹਾ ਹੈ। ਉਸ ਦੇ ਕੱਪੜੇ ਫਟੇ ਹੋਏ ਹਨ। ਬਿਲਕੁਲ ਸ਼ਕਲ ਤੋਂ ਹੀ ਗਰੀਬ ਇਨਸਾਨ ਲੱਗ ਰਿਹਾ ਹੈ। ਇੱਕ ਹਾਲਾਤਾਂ ਦਾ ਮਾਰਿਆ ਇਨਸਾਨ ਦਰਬਾਰ ਸਾਹਿਬ ਦੇ ਵਿੱਚ ਆਪਣੇ ਹੱਥ ਜੋੜੇ ਅੰਦਰ ਆ ਰਿਹਾ ਹੈ। ਲੇਕਿਨ ਜਿਵੇਂ ਹੀ ਪਰਕਰਮਾ ਨੂੰ ਪਾਰ ਕਰਦਾ ਦਰਬਾਰ ਸਾਹਿਬ ਦੇ ਨਜ਼ਦੀਕ ਪਹੁੰਚਦਾ ਹੈ, ਸੋਨੇ ਵਰਗੀ ਰੇਲਿੰਗ ਨੂੰ ਦੇਖ ਕੇ ਉਸ ਦੀਆਂ ਅੱਖਾਂ ਕੁਝ ਹੋਰ ਕਹਿ ਰਹੀਆਂ ਹਨ। ਆਸ-ਪਾਸ ਦੀ ਸੰਗਤ ਉਸ ਨੂੰ ਧਿਆਨ ਨਾਲ ਦੇਖਣ ਲੱਗ ਜਾਂਦੀ ਹੈ ਅਤੇ ਸਾਫ਼ ਦੇਖ ਸਕਦੀ ਹੈ ਕਿਵੇਂ ਇਹ ਇਨਸਾਨ ਘੂਰ-ਘੂਰ ਕੇ ਕੀਮਤੀ ਚੀਜ਼ਾਂ ਨੂੰ ਅਤੇ ਸੋਨੇ ਵਰਗੀਆਂ ਚੀਜ਼ਾਂ ਨੂੰ ਦੇਖ ਰਿਹਾ ਹੈ। ਜਿਵੇਂ ਹੀ ਦਰਬਾਰ ਸਾਹਿਬ ਦੀ ਪਰਕਰਮਾ ਦੇ ਮੁੱਖ ਹਿੱਸੇ ਵੱਲ ਆਇਆ, ਦਰਬਾਰ ਸਾਹਿਬ ਦੇ ਅੰਦਰ ਪਹੁੰਚਦਾ ਹੈ, ਸੋਨੇ ਨੂੰ ਵਾਰ-ਵਾਰ ਹੱਥ ਲਗਾ ਕੇ ਦੇਖ ਰਿਹਾ ਹੈ, ਗੁਲਦਸਤਿਆਂ ਨੂੰ ਛੇੜ ਰਿਹਾ ਹੈ ਅਤੇ ਨਾਲ-ਨਾਲ ਨਗਾਂ ਦੇ ਉੱਪਰ ਹੱਥ ਫੇਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਜੋ ਸੰਗਤਾਂ ਉਸ ਨੂੰ ਲੰਬੇ ਸਮੇਂ ਤੋਂ ਦੇਖ ਰਹੀਆਂ ਹਨ, ਉਹ ਹੁਣ ਆਪਸ ਦੇ ਵਿੱਚ ਗੱਲਾਂ ਕਰਨੀਆਂ ਵੀ ਸ਼ੁਰੂ ਕਰ ਦਿੰਦੇ ਹੈ ਵੀ ਇਹ ਬੰਦਾ ਸ਼ਕਲੋਂ ਚੋਰ ਲੱਗ ਰਿਹਾ ਹੈ, ਇਸ ਦੇ ਹਾਲਾਤ ਕੁਝ ਠੀਕ ਨਹੀਂ ਹਨ, ਇਹ ਜ਼ਰੂਰ ਮਾੜੀ ਨਿਗਾਹ ਦੇ ਨਾਲ ਦਰਬਾਰ ਸਾਹਿਬ ਆਇਆ ਹੈ। ਇੰਨੀ ਖਬਰ ਸਾਰੇ ਪਾਸੇ ਜੰਗਲ ਦੀ ਅੱਗ ਵਾਂਗ ਫੈਲ ਜਾਂਦੀ ਹੈ। ਇਸ ਤਰ੍ਹਾਂ ਸਭ ਲੋਕ ਉਸ ਚੋਰ ਵਰਗੇ ਬੰਦੇ ਤੇ ਨਿਗਾਹ ਰੱਖ ਰਹੇ ਹਨ। ਇੱਕ ਬਜ਼ੁਰਗ ਆਦਮੀ ਥੋੜੀ ਉੱਚੀ ਦੇਣੇ ਕਹਿੰਦਾ ਹੈ, ਇਸ ਦੀ ਹਿੰਮਤ ਕਿਵੇਂ ਹੋਈ ਇੱਥੇ ਦਰਬਾਰ ਸਾਹਿਬ ਵਰਗੀ ਪਵਿੱਤਰ ਜਗ੍ਹਾ ਤੇ ਇਸ ਤਰ੍ਹਾਂ ਮਾੜੀ ਨੀਤ ਨਾਲ ਘੁਸਣ ਦੀ? ਇੰਨੀ ਗੱਲ ਸੁਣਦੇ ਹੀ ਇੱਕ ਸੇਵਾਦਾਰ ਗੁਰਦੀਪ ਸਿੰਘ, ਜੋ ਕਿ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੀ ਤੈਨਾਤ ਹੈ, ਅੱਗੇ ਵਧਦਾ ਹੈ। ਅੱਗੇ ਉਸ ਮੁਸਲਮਾਨ ਗਰੀਬ ਬੰਦੇ ਨੂੰ ਸਾਈਡ ਤੇ ਲੈ ਜਾਂਦਾ ਹੈ। ਹਾਂ ਭਾਈ, ਇੱਥੇ ਕੀ ਕਰ ਰਿਹਾ ਹੈ? ਕਿੰਨਾ ਚਿਰ ਹੋ ਗਿਆ ਤੈਨੂੰ ਦੇਖਦਿਆਂ ਨੂੰ? ਇੱਥੇ ਇੱਕੋ ਜਗ੍ਹਾ ਖੜ ਕੇ ਕਦੇ ਕਿਸ ਚੀਜ਼ ਨੂੰ ਹੱਥ ਲਗਾਉਣਾ ਹੈ, ਕਦੇ ਕਿਸ ਚੀਜ਼ ਨੂੰ। ਤੇਰੀ ਨਿਗਾਹ ਮੈਨੂੰ ਠੀਕ ਨਹੀਂ ਲੱਗ ਰਹੀ। ਦੇਖ, ਇੱਥੇ ਤੂੰ ਆਇਆ ਹੈ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤੇਰੇ ਮਜ਼ਹਬ ਦੇ ਲੋਕ ਪਤਾ ਨਹੀਂ ਰੋਜ਼ ਕਿੰਨੇ ਕੁ ਇੱਥੇ ਆਉਂਦੇ ਹਨ, ਲੇਕਿਨ ਤੂੰ ਇੱਥੇ ਆਇਆ ਹੈ, ਇਹ ਮਾੜੀ ਨਿਗਾਹ ਰੱਖ ਰਿਹਾ ਹੈ, ਬਿਲਕੁਲ ਠੀਕ ਨਹੀਂ ਹੈ ਤੇਰੇ ਵਾਸਤੇ। ਇੱਥੋਂ ਚੱਲ, ਮੱਥਾ ਟੇਕ, ਅਰਦਾਸ ਕਰ, ਜੋ ਤੇਰੇ ਮਨ ਦੀ ਇੱਛਾ ਹੈ ਮੰਗ ਲੈ। ਬਾਅਦ ਦੇ ਵਿੱਚ ਜਾ ਕੇ ਜਾਂ ਤਾਂ ਸੰਗਤ ਦੇ ਵਿੱਚ ਬੈਠ ਕੇ ਕੀਰਤਨ ਸੁਣ ਲੈ, ਜੇ ਨਹੀਂ ਸੁਣਨਾ ਬਾਹਰ ਜਾ ਕੇ ਲੰਗਰ ਛਕ ਕੇ ਇੱਥੋਂ ਭਾਈ ਜਾ। ਇੱਥੇ ਇਸ ਤਰ੍ਹਾਂ ਕਰੇਗਾ ਅਤੇ ਫਿਰ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ। ਇਹ ਜਿਹੜੀਆਂ ਹਰਕਤਾਂ ਹਨ ਇੱਥੇ ਬਿਲਕੁਲ ਤੇਰੇ ਵਾਸਤੇ ਚੰਗੀਆਂ ਨਹੀਂ ਹਨ। ਲੇਕਿਨ ਅੱਗੋਂ ਉਸ ਮੁਸਲਮਾਨ ਬੰਦੇ ਨੇ ਜੋ ਆਖਿਆ, ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰਕਾਰ ਕੌਣ ਸੀ ਉਹ ਮੁਸਲਮਾਨ ਬੰਦਾ ਜੋ ਕਿ ਇੱਥੇ ਚੋਰ ਦੀ ਨਿਗਾਹ ਦੇ ਨਾਲ ਆਇਆ ਸੀ ਦਰਬਾਰ ਸਾਹਿਬ ਦੇ ਵਿੱਚ ਉਸ ਦੀ ਕੀ ਮਜਬੂਰੀ ਸੀ, ਕੀ ਮੰਗਣ ਆਇਆ ਸੀ ਅਤੇ ਇੱਥੇ ਸੋਨੇ ਨੂੰ ਦੇਖ ਕੇ ਇਸ ਤਰ੍ਹਾਂ ਉਸ ਦੀ ਨਿਗਾਹ ਮਾੜੀ ਕਿਉਂ ਲੱਗ ਰਹੀ ਹੈ? ਕਿ ਸੰਗਤ ਸਹੀ ਸੀ, ਉਹ ਸੱਚਮੁੱਚ ਚੋਰੀ ਕਰਨ ਆਇਆ ਸੀ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਰਾਜ ਸੀ? ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਅਹਿਮਦ ਜੋ ਕਿ ਅੰਮ੍ਰਿਤਸਰ ਦੇ ਇੱਕ ਭੀੜੇ ਬਾਜ਼ਾਰ ਦੇ ਵਿੱਚ ਆਪਣਾ ਰਿਕਸ਼ਾ ਚਲਾਇਆ ਕਰਦਾ ਹੈ। ਉਸ ਦਾ ਰਿਕਸ਼ਾ ਸਾਈਕਲ ਵਾਲਾ ਹੈ ਅਤੇ ਉਸ ਦੇ ਨਾਲ ਹੀ ਸਵਾਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਢੋਣ ਦੇ ਨਾਲ ਉਸ ਦਾ ਕੰਮ ਚੱਲਦਾ ਹੈ। ਲੇਕਿਨ ਈ ਰਿਕਸ਼ਾ ਦੇ ਆਉਣ ਤੋਂ ਬਾਅਦ ਹੁਣ ਬਿਲਕੁਲ ਉਸ ਦਾ ਕੰਮ ਠੱਪ ਹੋ ਚੁੱਕਿਆ ਹੈ। ਪਹਿਲਾਂ ਅੱਧਾ ਕੰਮ ਤਾਂ ਉਸ ਦਾ ਆਟੋ ਰਿਕਸ਼ਾ ਵਾਲਿਆਂ ਨੇ ਖਾ ਰੱਖਿਆ ਸੀ, ਹੁਣ ਜੋ ਬਚਾ ਕੁਚਾ ਕੰਮ ਹੈ ਉਹ ਇਹਨਾਂ ਈ ਰਿਕਸ਼ਾ ਨੇ ਉਸ ਤੋਂ ਖੋਹ ਲਿਆ ਹੈ। ਉਸ ਕੋਲ ਪੈਸੇ ਨਹੀਂ ਹਨ ਵੀ ਆਪਣਾ ਰਿਕਸ਼ਾ ਵੇਚ ਕੇ ਦੂਜਾ ਈ ਰਿਕਸ਼ਾ ਖਰੀਦ ਲਵੇ, ਜਿਸ ਦੇ ਨਾਲ ਉਸ ਦੇ ਘਰ ਦੇ ਵਿੱਚ ਵੀ ਥੋੜੇ ਬਹੁਤੇ ਪੈਸੇ ਆਉਣ ਲੱਗ ਜਾਣ। ਸ਼ਬਨਮ ਵਾਸਤੇ ਉਹ ਇੱਕ ਚੰਗਾ ਮੁੰਡਾ ਲੱਭ ਰਿਹਾ ਹੈ, ਲੇਕਿਨ ਉਸ ਦੀ ਬਰਾਦਰੀ ਦੇ ਵਿੱਚ ਰਿਵਾਜ ਹੈ, ਜਿਵੇਂ ਹੀ ਕੋਈ ਧੀ ਦਾ ਵਿਆਹ ਕਰਨਾ ਹੋਵੇ, ਅੱਗੋਂ ਗਹਿਣੇ ਗੱਠੇ ਦੇਣੇ ਪੈਂਦੇ ਹਨ, ਕੁਝ ਨਾ ਕੁਝ ਤਾਂ ਸੋਨਾ ਚੜਾਉਣਾ ਪੈਂਦਾ ਹੈ। ਲੇਕਿਨ ਆਪਣੀ ਪਤਨੀ ਦੇ ਨਾਲ ਸੁਨਿਆਰੇ ਦੀ ਦੁਕਾਨ ਤੇ ਜਾਂਦਾ ਹੈ। ਉਸ ਦੀ ਪਤਨੀ ਦੇ ਮਨ ਦੇ ਵਿੱਚ ਵੀ ਇੱਛਾ ਹੈ ਵੀ ਚਲੋ ਕੁਝ ਮੇਰੇ ਕੋਲੇ ਹਨ, ਮੈਂ ਆਪਣੇ ਪੇਕਿਆਂ ਵਾਲੇ ਗਹਿਣੇ ਜਿਹੜੇ ਹਨ ਅੱਧਾ ਕੁ ਤੋਲਾ ਸੰਭਾਲ ਕੇ ਰੱਖ ਰੱਖਿਆ ਹੈ, ਆਪਾਂ 1.5 ਤੋਂ 2 ਤੋਲਾ ਇੱਥੇ ਖਰੀਦ ਲੈਂਦੇ ਹਾਂ, ਇਸ ਦੇ ਨਾਲ ਵਧੀਆ ਆਪਣੀ ਧੀ ਦਾ ਵਿਆਹ ਹੋ ਜਾਵੇਗਾ। ਕਿਉਂਕਿ ਸਾਡੀ ਬਰਾਦਰੀ ਦੇ ਵਿੱਚ ਤਾਂ ਲੋਕ ਕਿਲੋਆਂ ਦੇ ਭਾਅ ਕਈ ਵਾਰ ਸੋਨਾ ਜਿਹੜਾ ਚੜ੍ਹਾ ਦਿੰਦੇ ਹਨ, ਲੇਕਿਨ ਅਸੀਂ ਜਿਹੜਾ ਹਾਂ ਬਿਲਕੁਲ ਗਰੀਬ ਹਾਂ, ਗਰੀਬ ਦੇ ਹਿਸਾਬ ਨਾਲ ਚੜਾਉਣਾ ਪੈਣਾ ਹੈ, ਕਿਉਂਕਿ ਜੇਕਰ ਸੋਨਾ ਨਾ ਪਾਇਆ ਨਾ, ਸਾਡੀ ਬਰਾਦਰੀ ਦੇ ਵਿੱਚ ਥੂ ਥੂ ਹੋ ਜਾਵੇਗੀ, ਸਾਡੇ ਤਾਂ ਸਾਰੇ ਹੀ ਇੰਜ ਕਰਦੇ ਹਨ। ਚਲੋ ਇਸ ਤਰ੍ਹਾਂ ਸੋਚ ਕੇ ਦੋਵੇਂ ਜੀ ਜਿਹੜੇ ਹਨ ਉਹ ਸੁਨਾਰ ਦੀ ਦੁਕਾਨ ਤੇ ਜਾਂਦੇ ਹਨ। ਸੁਨਾਰ ਨੂੰ ਪੁੱਛਦੇ ਹਨ, ਹਾਂਜੀ ਸੁਨਾਰ ਜੀ, ਸੋਨੇ ਦਾ ਕੀ ਭਾਅ ਚੱਲ ਰਿਹਾ ਹੈ? ਅੱਗੋਂ ਸੁਨਾਰ ਅੱਜ ਦਾ ਭਾਅ ਦੱਸ ਦਿੰਦਾ ਹੈ। ਜਿਵੇਂ ਹੀ ਸੁਨਾਰ ਨੇ ਲੱਖ ਰੁਪਏ ਤੋਂ ਉੱਤੇ ਦਾ ਭਾਅ ਦੱਸਿਆ ਨਾ, ਦੋਵਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆ ਕੀ ਹੋ ਗਿਆ, ਇਹ ਤਾਂ ਸਾਡੇ ਵੱਸੋਂ ਬਾਹਰ ਹੈ, ਇਸ ਤਰ੍ਹਾਂ ਤਾਂ ਇੱਕ ਤੋਲਾ ਵੀ ਨਹੀਂ ਆਣਾ ਅਤੇ ਜਿਹੜਾ ਮਾੜਾ ਮੋਟਾ ਮੇਰੇ ਕੋਲ ਪੈਸੇ ਜੁੜੇ ਸਨ, ਜਿਸ ਦੇ ਨਾਲ ਮੈਂ ਸੋਚ ਰਿਹਾ ਸੀ ਵੀ ਜਿਹੜੇ ਪੈਸੇ ਬਚਣਗੇ ਉਸ ਦੇ ਨਾਲ ਈ ਰਿਕਸ਼ਾ ਲੈ ਆਵਾਂਗਾ ਅਤੇ ਵਿਆਹ ਜਿਹੜਾ ਹੈ ਕਰ ਲਵਾਂਗਾ, ਲੇਕਿਨ ਮੇਰੇ ਸਾਰੇ ਪੈਸੇ ਤਾਂ ਇਸ ਸੋਨੇ ਦੇ ਉੱਪਰ ਚਲੇ ਜਾਣਗੇ, ਵਿਆਹ ਕਿਵੇਂ ਕਰਾਂਗਾ ਅਤੇ ਬਾਅਦ ਦੇ ਵਿੱਚ ਮੈਂ ਈ ਰਿਕਸ਼ਾ ਵੀ ਲੈਣਾ ਹੈ, ਆਪਣਾ ਘਰ ਵੀ ਚਲਾਉਣਾ ਹੈ, ਪਾਪੀ ਪੇਟ ਦਾ ਸਵਾਲ ਹੈ, ਆਖਿਰਕਾਰ ਕੀ ਕੀਤਾ ਜਾਵੇ? ਬੜਾ ਦੁਖੀ ਹੈ, ਬੜਾ ਮਨ ਦੇ ਵਿੱਚ ਸੰਕੋਚ ਹੈ, ਆਖਿਰਕਾਰ ਮੇਰੀ ਕੌਣ ਮਦਦ ਕਰੇਗਾ? ਚਾਰੇ ਪਾਸੋਂ ਆਪਣੇ ਦੋਸਤਾਂ ਮਿੱਤਰਾਂ ਦੇ ਅੱਗੇ ਹੱਥ ਅੱਡਦਾ ਹੈ, ਸਾਰੇ ਜਵਾਬ ਦੇ ਜਾਂਦੇ ਹਨ। ਕਿਉਂਕਿ ਦੋਸਤੋ, ਜਦੋਂ ਗਰੀਬੀ ਦੀ ਮਾਰ ਆਪਣੇ ਆਪ ਤੇ ਪੈਂਦੀ ਹੈ, ਜਦੋਂ ਜੇਬ ਦੇ ਵਿੱਚੋਂ ਪੈਸੇ ਖਤਮ ਹੋ ਜਾਂਦੇ ਹਨ, ਸੱਚਮੁੱਚ ਸੱਚ ਜਾਣਿਓ, ਅੱਜ ਜੋ ਤੁਹਾਨੂੰ ਦੋਸਤ ਮਿੱਤਰ ਚੰਗੇ ਲੱਗ ਰਹੇ ਹਨ, ਅੱਜ ਜੋ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੇ ਹਨ, ਕੱਲ੍ਹ ਨੂੰ ਬੰਦੇ ਕੋਲ ਜਦੋਂ ਪੈਸੇ ਮੁੱਕ ਜਾਂਦੇ ਹਨ ਤਾਂ ਉਹੀ ਰਿਸ਼ਤੇਦਾਰ ਦੂਰ ਹੋ ਜਾਂਦੇ ਹਨ। ਜਿਵੇਂ ਕੋਈ ਮਤਲਬੀ ਆਪਣਾ ਮਤਲਬ ਪੂਰਾ ਹੋਣ ਤੇ ਪਾਸੇ ਵੱਟ ਜਾਂਦਾ ਹੈ, ਕੋਈ ਨਹੀਂ ਨਾਲ ਖੜਦਾ, ਸਿਰਫ ਆਪਣੇ ਨਾਲ ਖੜਦੇ ਹਨ ਜਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪਣਿਆਂ ਦੀ ਬਾਂਹ ਫੜਦੇ ਹਨ। ਐਸੀ ਤਰ੍ਹਾਂ ਹੁੰਦਾ ਹੈ, ਉਹ ਗਰੀਬ ਇਨਸਾਨ ਸਾਰੇ ਪਾਸੇ ਮੱਥਾ ਮਾਰਦਾ ਹੈ, ਸਾਰਿਆਂ ਅੱਗੇ ਹੱਥ ਅੱਡਦਾ ਹੈ, ਲੇਕਿਨ ਕੋਈ ਵੀ ਅਹਿਮਦ ਦੀ ਮਦਦ ਕਰਨ ਨੂੰ ਤਿਆਰ ਨਹੀਂ ਹੈ, ਕਿਉਂਕਿ ਗਰੀਬ ਹੈ। ਸਭ ਨੂੰ ਪਤਾ ਹੈ ਇੱਥੇ ਤਾਂ ਦਾਨ ਹੀ ਦੇਣਾ ਪਵੇਗਾ, ਕਿਉਂਕਿ ਇਸ ਕੋਲ ਇੰਨੇ ਪੈਸੇ ਨਹੀਂ ਹਨ ਵੀ ਵਾਪਸ ਕਰ ਦੇਵੇ। ਇਸ ਦੀ ਇੰਨੀ ਔਕਾਤ ਨਹੀਂ ਹੈ ਵੀ ਪੈਸੇ ਮੋੜ ਦੇਵੇ, ਇਹ ਤਾਂ ਬਸ ਦਾਨ ਦੇਣ ਵਾਲੀ ਗੱਲ ਹੈ। ਚਲੋ, ਵਿਚਾਰਾ ਬੜਾ ਦੁਖੀ ਹੈ, ਲੇਕਿਨ ਉਸਦੇ ਮਨ ਦੇ ਵਿੱਚ ਵੀ ਹੈ ਵੀ ਮੈਂ ਇੱਥੇ ਰੋਜ਼ ਦਰਬਾਰ ਸਾਹਿਬ ਸੰਗਤਾਂ ਨੂੰ ਛੱਡ ਕੇ ਆਉਣਾ ਹਾਂ, ਕਈ ਵਾਰ ਦਰਬਾਰ ਸਾਹਿਬ ਦੇ ਅੱਗੋਂ ਲੰਘਿਆ ਹਾਂ, ਦਰਬਾਰ ਸਾਹਿਬ ਦੀ ਬਾਣੀ ਸਾਰਾ ਦਿਨ ਸਪੀਕਰਾਂ ਦੇ ਮਾਧਿਅਮ ਰਾਹੀਂ ਮੇਰੇ ਕੰਨਾਂ ਦੇ ਵਿੱਚ ਗੂੰਜਦੀ ਹੈ, ਲੇਕਿਨ ਕਦੇ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਨਹੀਂ ਦੇਖਿਆ, ਮੈਂ ਮੱਥਾ ਨਹੀਂ ਟੇਕਿਆ। ਸੁਣਿਆ ਹੈ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਦਾ ਦਰ ਬਹੁਤ ਵੱਡਾ ਹੈ, ਉੱਥੋਂ ਜੋ ਵੀ ਮੰਗੋ ਪੂਰਾ ਹੋ ਜਾਂਦਾ ਹੈ। ਮੈਂ ਤਾਂ ਅੰਮ੍ਰਿਤਸਰ ਦਾ ਨਿਵਾਸੀ ਹਾਂ, ਕਿਉਂ ਨਾ ਅੱਜ ਦਰਬਾਰ ਸਾਹਿਬ ਜਾਇਆ ਜਾਵੇ, ਉੱਥੇ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਤੋਂ ਮਦਦ ਮੰਗੀ ਜਾਵੇ। ਫਿਰ ਕੀ ਹੋਇਆ, ਮੈਂ ਮੁਸਲਮਾਨ ਹਾਂ, ਮੈਂ ਵੀ ਬੰਦਾ ਹਾਂ, ਮੈਂ ਜੇਕਰ ਉਹਨਾਂ ਦਾ ਭਗਤ ਬਣ ਕੇ ਜਾਵਾਂਗਾ, ਹੋ ਸਕਦਾ ਹੈ ਉਹ ਵੀ ਮੇਰੀ ਸੁਣਨ, ਉਹ ਵੀ ਮੇਰੇ ਪੀਰ ਬਣ ਕੇ ਮੇਰੀ ਮਦਦ ਕਰਨਗੇ। ਇੰਨਾ ਸੋਚ ਕੇ ਵਿਚਾਰਾ ਜਿਵੇਂ ਖੜਾ ਸੀ ਉਵੇਂ ਹੀ ਆਪਣੇ ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ ਅੱਗੇ ਦਰਬਾਰ ਸਾਹਿਬ ਪਹੁੰਚ ਜਾਂਦਾ ਹੈ। ਆਪਣਾ ਰਿਕਸ਼ਾ ਸਾਈਡ ਤੇ ਲਗਾਉਂਦਾ ਹੈ ਅਤੇ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਆਪਣਾ ਸਿਰ ਢੱਕ ਕੇ, ਪੈਰ ਧੋ ਕੇ ਅਤੇ ਹੱਥ ਜੋੜ ਕੇ ਅੰਦਰ ਆ ਜਾਂਦਾ ਹੈ। ਲੇਕਿਨ ਅੰਦਰ ਆਉਂਦੇ ਸਾਰ ਜਿਵੇਂ ਹੀ ਉਸਨੇ ਦੇਖਿਆ, ਇੱਥੇ ਤਾਂ ਚਾਰੇ ਪਾਸੇ ਸੋਨਾ ਹੀ ਸੋਨਾ ਹੈ, ਦਰਬਾਰ ਸਾਹਿਬ ਸੋਨੇ ਦੇ ਵਿੱਚ ਮੜ੍ਹਿਆ ਹੈ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਦਾ ਦਰ ਬਿਲਕੁਲ ਚਮਕ ਰਿਹਾ ਹੈ। ਇੰਜ ਲੱਗ ਰਿਹਾ ਹੈ ਜਿਵੇਂ ਕਿ ਧਰਤੀ ਤੇ ਸਵਰਗ ਆ ਗਿਆ ਹੋਵੇ। ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਲੇਕਿਨ ਅੱਗੇ ਜਿਵੇਂ ਹੀ ਪਰਕਰਮਾ ਦੇ ਕੋਲ ਪਹੁੰਚਿਆ, ਸੋਨੇ ਨੂੰ ਦੇਖ ਕੇ ਉਸ ਨੂੰ ਆਪਣੀ ਧੀ ਦੇ ਹਾਲਾਤ ਚੇਤੇ ਆ ਜਾਂਦੇ ਹਨ। ਉਸ ਸੋਨੇ ਨੂੰ ਵਾਰ-ਵਾਰ ਛੂਹ ਕੇ ਦੇਖ ਰਿਹਾ ਹੈ, ਆਖਿਰਕਾਰ ਇਸ ਪੀਲੀ ਧਾਤ ਪਿੱਛੇ ਮੈਂ ਕਿੰਨਾ ਪਾਗਲ ਹਾਂ। ਮੈਂ ਇੱਥੇ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਦਰ ਤੇ ਪਹੁੰਚਿਆ ਹਾਂ, ਹੋ ਸਕਦਾ ਹੈ ਇਹ ਮੇਰੀ ਮਦਦ ਕਰਨਗੇ। ਜਿਵੇਂ ਜਿਵੇਂ ਅੱਗੇ ਜਾ ਰਿਹਾ ਹੈ, ਸੋਨੇ ਦੀਆਂ ਅਤੇ ਕੀਮਤੀ ਚੀਜ਼ਾਂ ਦੇਖ ਕੇ ਉਸ ਦੇ ਮਨ ਦੇ ਵਿੱਚ ਇੱਕ ਵਿਚਾਰ ਆਉਂਦਾ ਹੈ, ਜੇਕਰ ਇਸ ਦੇ ਵਿੱਚੋਂ ਥੋੜਾ ਕੁ ਮੈਂ ਲੈ ਜਾਵਾਂ, ਇਹਨਾਂ ਦਾ ਕੀ ਘਸ ਜਾਵੇਗਾ, ਮੈਂ ਅਮੀਰ ਹੋ ਜਾਵਾਂਗਾ, ਮੇਰੇ ਜਿਹੜੇ ਸਾਰੇ ਕਾਰਜ ਹਨ ਉਹ ਸਫਲ ਹੋ ਜਾਣਗੇ। ਲੇਕਿਨ ਦੁਬਾਰਾ ਆਪਣਾ ਸਿਰ ਛੰਡਦਾ ਹੈ, ਨਹੀਂ, ਮੈਂ ਇੱਥੇ ਅਰਦਾਸ ਕਰਨ ਆਇਆ ਹਾਂ, ਚੋਰੀ ਕਰਨ ਨਹੀਂ। ਅਹਿਮਦ, ਇੰਨਾ ਨੀਚ ਵਿਚਾਰ ਤੇਰੇ ਮਨ ਦੇ ਵਿੱਚ ਆ ਵੀ ਕਿਵੇਂ ਸਕਦਾ ਹੈ? ਆਪਣੇ ਆਪ ਨੂੰ ਕੋਸਦਾ ਹੈ, ਅੱਗੇ ਵਧਦਾ ਹੈ, ਲੇਕਿਨ ਸੰਗਤ ਉਸ ਨੂੰ ਵਾਰ-ਵਾਰ ਦੇਖ ਰਹੀ ਹੈ, ਬਿਲਕੁਲ ਚੋਰ ਵਰਗਾ ਦਿਖ ਰਿਹਾ ਹੈ ਅਤੇ ਵਾਰ-ਵਾਰ ਜਿਹੜਾ ਹੈ ਉਸ ਨੂੰ ਹੱਥ ਲਗਾ ਕੇ ਦੇਖ ਰਿਹਾ ਹੈ। ਅਹਿਮਦ ਵਿਚਾਰੇ ਦੀ ਗਰੀਬੀ ਉਸ ਨੂੰ ਅੱਜ ਚੋਰ ਵਰਗਾ ਦਿਖਣ ਲਾ ਦਿੰਦੀ ਹੈ। ਸੇਵਾਦਾਰ ਵੀ ਉਸ ਨੂੰ ਝਿੜਕਦੇ ਹਨ। ਸੇਵਾਦਾਰਾਂ ਨੂੰ ਦੱਸਦਾ ਹੈ ਵੀ ਮੈਂ ਇੱਥੇ ਚੋਰੀ ਕਰਨ ਨਹੀਂ ਆਇਆ ਸਾਹਿਬ, ਮੈਂ ਤਾਂ ਆਪਣੀ ਧੀ ਦੇ ਵਾਸਤੇ ਇੱਥੇ ਅਰਦਾਸ ਕਰਨ ਆਇਆ ਹਾਂ। ਸੇਵਾਦਾਰ ਕਹਿੰਦੇ ਹਨ, ਕੋਈ ਗੱਲ ਨਹੀਂ ਭਾਈ, ਅਰਦਾਸ ਕਰ ਲੈ। ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਹਰ ਸੱਚੇ ਮਨੋਂ ਕੀਤੀ ਅਰਦਾਸ ਨੂੰ ਸੁਣਦੇ ਹਨ। ਜੇਕਰ ਸੱਚਮੁੱਚ ਤੇਰੇ ਮਨ ਦੇ ਵਿੱਚ ਸੱਚਾਈ ਹੈ, ਜੇਕਰ ਸੱਚਮੁੱਚ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਤੇਰੀ ਮਦਦ ਕਰਨਾ ਚਾਹੁੰਦੇ ਨਾ, ਤਾਂ ਜ਼ਰੂਰ ਤੇਰੀ ਮਦਦ ਕਰਨਗੇ। ਤੂੰ ਬਸ ਫਿਕਰ ਨਾ ਕਰ, ਇੱਥੇ ਸੱਚੇ ਮਨੋਂ ਅਰਦਾਸ ਕਰ ਜਾ। ਬਸ ਇੱਥੋਂ ਜਾ ਕੇ ਬਾਹਰ ਪਰਕਰਮਾ ਦੇ ਵਿੱਚ ਬੈਠ ਜਾ। ਜੇ ਤੂੰ ਕੀਰਤਨ ਸੁਣਨਾ ਹੈ, ਕੀਰਤਨ ਸੁਣ ਲੈ। ਜੇ ਤੂੰ ਉੱਥੇ ਲੰਗਰ ਛਕਣਾ ਹੈ, ਲੰਗਰ ਛਕ ਕੇ ਜਾ ਸਕਦਾ ਹੈ, ਬਾਕੀ ਤੇਰੀ ਇੱਛਾ ਹੈ। ਚਲੋ, ਅਹਿਮਦ ਜਿਹੜਾ ਹੈ ਮੱਥਾ ਟੇਕ ਕੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਕੇ ਅਤੇ ਬਾਹਰ ਪਰਕਰਮਾ ਦੇ ਵਿੱਚ ਆ ਜਾਂਦਾ ਹੈ। ਪਰਕਰਮਾ ਦੇ ਵਿੱਚ ਮਨੋਹਰ ਕੀਰਤਨ ਉਸ ਦੇ ਕੰਨਾਂ ਦੇ ਵਿੱਚ ਪੈ ਰਿਹਾ ਹੈ ਅਤੇ ਜਿਵੇਂ ਜਿਵੇਂ ਉਸ ਦੇ ਕੰਨ ਕੀਰਤਨ ਨੂੰ ਸੁਣ ਰਹੇ ਹਨ, ਅੱਖਾਂ ਦੇ ਵਿੱਚੋਂ ਨੀਰ ਵਹਿ ਰਿਹਾ ਹੈ। ਵਾਰ-ਵਾਰ ਉੱਚੀ ਆਵਾਜ਼ ਦੇ ਵਿੱਚ ਅਰਦਾਸ ਕਰਦਾ ਹੈ, ਹੇ ਗੁਰੂ ਰਾਮਦਾਸ ਜੀ ਪਾਤਸ਼ਾਹ, ਮੇਰੇ ਮੁਸਲਮਾਨ ਦੀ ਫਰਿਆਦ ਸੁਣ ਲੈ, ਮੇਰੀ ਧੀ ਦੇ ਵਾਸਤੇ ਮੈਨੂੰ ਸੋਨੇ ਦਾ ਪ੍ਰਬੰਧ ਕਰ ਦੇ। ਮੈਂ ਤੁਹਾਡਾ ਸਾਰੀ ਉਮਰ ਦਾ ਰਿਣੀ ਰਹਾਂਗਾ। ਤੁਹਾਡੇ ਕੋਲ ਤਾਂ ਇੰਨਾ ਧਨ ਸੋਨਾ ਹੈ, ਮੇਰੇ ਗਰੀਬ ਦੀ ਧੀ ਵਾਸਤੇ ਵੀ ਕੁਝ ਇੰਤਜ਼ਾਮ ਕਰੋ ਮਹਾਰਾਜ। ਮੈਂ ਇੱਥੇ ਚੋਰੀ ਕਰਨ ਨਹੀਂ ਆਇਆ, ਲੇਕਿਨ ਮੈਨੂੰ ਚੋਰ ਸਮਝਿਆ ਜਾ ਰਿਹਾ ਹੈ ਸਿਰਫ ਮੇਰੀ ਗਰੀਬੀ ਕਰਕੇ। ਕਿਰਪਾ ਕਰੋ ਮਹਾਰਾਜ, ਤੁਹਾਡੇ ਦਰ ਤੇ ਆਇਆ ਹਾਂ, ਖਾਲੀ ਹੱਥ ਨਾ ਮੋੜਿਓ। ਅੱਖਾਂ ਦੇ ਵਿੱਚੋਂ ਨੀਰ ਵਹਿ ਰਿਹਾ ਹੈ, ਵਾਰ-ਵਾਰ ਅਰਦਾਸ ਕੀਤੇ ਜਾ ਰਿਹਾ ਹੈ। ਅੱਗੋਂ ਆਪਣੇ ਅੱਲਾਹ ਤਾਲਾ ਨੂੰ ਵੀ ਅਰਦਾਸ ਕਰ ਰਿਹਾ ਹੈ, ਕਿਰਪਾ ਕਰੋ, ਅੱਜ ਖਾਲੀ ਨਾ ਮੋੜਿਓ। ਅੱਜ ਬੜੇ ਆਸ ਦੇ ਨਾਲ ਗੁਰੂ ਰਾਮਦਾਸ ਜੀ ਤੁਹਾਡੇ ਦਰ ਤੇ ਆਇਆ ਹਾਂ। ਇੱਕੋ ਹੀ ਗੱਲ ਵਾਰ-ਵਾਰ ਕਹੀ ਜਾ ਰਿਹਾ ਹੈ। ਉਸ ਦੀ ਇਹ ਗੱਲ ਕਈ ਸੰਗਤਾਂ ਦੇ ਕੰਨਾਂ ਦੇ ਵਿੱਚ ਪੈ ਰਹੀ ਹੈ। ਉਹਨਾਂ ਹੀ ਸੰਗਤਾਂ ਦੇ ਵਿੱਚੋਂ ਇੱਕ ਹੈ NRI Gurjant Singh. ਉਸਨੇ ਉਸ ਮੁਸਲਮਾਨ ਦੀ ਉਦੋਂ ਵੀ ਗੱਲ ਸੁਣੀ ਸੀ ਜਦੋਂ ਉਹ ਸੇਵਾਦਾਰਾਂ ਨਾਲ ਗੱਲ ਕਰ ਰਿਹਾ ਸੀ ਅਤੇ ਉਸ ਦਾ ਪਿੱਛਾ ਕਰਦਾ ਹੈ। ਜਿਵੇਂ ਹੀ NRI ਨੇ ਦੇਖਿਆ ਵੀ ਇਹ ਤਾਂ ਸੱਚਮੁੱਚ ਇੱਥੇ ਰੋ ਰਿਹਾ ਹੈ, ਸੱਚਮੁੱਚ ਅਰਦਾਸ ਕਰ ਰਿਹਾ ਹੈ, ਬੜਾ ਤਰਸ ਆਉਂਦਾ ਹੈ, ਸੋਚਾਂ ਦੇ ਵਿੱਚ ਪੈ ਜਾਂਦਾ ਹੈ। ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਇਆ ਹੈ ਅਤੇ ਕੁਝ ਗੱਲਾਂ ਕਰਦਾ ਹੈ। ਬਾਅਦ ਦੇ ਵਿੱਚ ਚਲੋ ਉੱਥੋਂ ਚਲੇ ਜਾਂਦੇ ਹਨ। ਉਧਰ ਅਹਿਮਦ ਉੱਥੇ ਹੀ ਰੋ ਰਿਹਾ ਹੈ, ਉੱਥੇ ਹੀ ਉਸਦੇ ਮਨ ਦੇ ਵਿੱਚ ਉਹੀ ਕਰਨਾ ਹੈ, ਉਹੀ ਰੋਣਾ ਹੈ। ਉੱਥੇ ਰੋਂਦੇ ਰੋਂਦੇ ਉਸਦੇ ਅੱਖਾਂ ਦਾ ਹੰਝੂ ਮੁੱਕ ਜਾਂਦਾ ਹੈ, ਨੀਰ ਮੁੱਕ ਜਾਂਦੇ ਹਨ। ਉੱਥੇ ਰੋਂਦੇ ਰੋਂਦੇ ਸਿਸਕੀਆਂ ਭਰਦੇ ਉਸ ਨੂੰ ਨੀਂਦ ਆ ਜਾਂਦੀ ਹੈ, ਪਰਕਰਮਾ ਦੇ ਵਿੱਚ ਹੀ ਸੋ ਜਾਂਦਾ ਹੈ। ਜਿਵੇਂ ਹੀ ਉਸ ਦੀ ਜਾਗ ਸਵੇਰੇ ਤਕਰੀਬਨ 4:30 ਵਜੇ ਨਗਾੜਿਆਂ ਦੀ ਆਵਾਜ਼ ਦੇ ਨਾਲ, ਸੰਗਤ ਦੀ ਆਵਾਜ਼ ਦੇ ਨਾਲ ਉੱਠਦੀ ਹੈ, ਇੱਕਦਮ ਖੜ੍ਹਾ ਹੋ ਜਾਂਦਾ ਹੈ। ਉਹ ਦੇਖਦਾ ਹੈ ਉਹ ਤਾਂ ਪਰਕਰਮਾ ਦੇ ਵਿੱਚ ਹੀ ਸੋ ਗਿਆ ਸੀ। ਜਿਵੇਂ ਹੀ ਖੜ੍ਹਾ ਹੋਇਆ, ਉਸ ਦੇ ਕੋਲ ਇੱਕ ਨਿੱਕੀ ਜਿਹੀ ਥੈਲੀ ਪਈ ਹੈ। ਸੋਚਦਾ ਹੈ ਸ਼ਾਇਦ ਕੋਈ ਇੱਥੇ ਭੁੱਲ ਗਿਆ ਹੈ। ਸੇਵਾਦਾਰਾਂ ਦੇ ਕੋਲ ਜਾਂਦਾ ਹੈ, ਸੇਵਾਦਾਰਾਂ ਨੂੰ ਆਖਦਾ ਹੈ ਵੀ ਆਹ ਕੋਈ ਨਿੱਕੀ ਜਿਹੀ ਥੈਲੀ ਇੱਥੇ ਛੱਡ ਗਿਆ ਹੈ, ਸ਼ਾਇਦ ਕਿਸੇ ਦੀ ਹੋਵੇਗੀ। ਸੇਵਾਦਾਰ ਅੱਗੋਂ ਆਖਦੇ ਹਨ ਵੀ ਜੇਕਰ ਕਿਸੇ ਦੀ ਹੋਈ ਤੇਰੇ ਕੋਲੋਂ ਆਪੇ ਲੈ ਜਾਏਗਾ, ਜੇਕਰ ਫਿਰ ਵੀ ਕੋਈ ਨਾ ਆਇਆ ਨਾ ਤੂੰ ਸਾਨੂੰ ਦੇ ਦੇਵੀਂ, ਕੋਈ ਗੱਲ ਨਹੀਂ, ਇੱਥੇ ਥੋੜ੍ਹਾ ਦੇਰ ਹੋਰ ਬੈਠਾ ਰਹਿ, ਕੋਈ ਆਪੇ ਆ ਜਾਏਗਾ, ਕਿਉਂਕਿ ਵੈਸੇ ਵੀ ਇਹ ਥੈਲੀ ਬਿਲਕੁਲ ਪਾਟੀ ਪੁਰਾਣੀ ਜਿਹੀ ਲੱਗ ਰਹੀ ਹੈ, ਇਸ ਦੇ ਵਿੱਚ ਕੀ ਹੋਵੇਗਾ।
ਐਵੇਂ ਕੱਪੜੇ ਦੀ ਥੈਲੀ ਹੈ ਅਤੇ ਇਸ ਦੇ ਵਿੱਚ ਕੋਈ ਧਨ ਸੋਨਾ ਤਾਂ ਹੋਣਾ ਨਹੀਂ ਹੈ। ਕੋਈ ਗੱਲ ਨਹੀਂ, ਤੂੰ ਬੈਠਾ ਰਹਿ, ਜੇਕਰ ਕੋਈ ਹੋਵੇਗਾ ਆਪੇ ਆ ਜਾਏਗਾ, ਨਾ ਹੋਇਆ ਤੂੰ ਇੱਥੇ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਾ ਕੇ ਚਲਾ ਜਾਵੀਂ ਭਾਈ, ਅਸੀਂ ਆਪੇ ਭਾਲ ਲਾਂਗੇ। ਜੇਕਰ ਕੋਈ ਹੋਇਆ ਤਾਂ ਠੀਕ ਹੈ, ਨਾ ਹੋਇਆ ਤਾਂ ਪਿਆ ਰਹੇਗਾ। ਚਲੋ, ਇੰਨਾ ਕਹਿ ਕੇ ਸੇਵਾਦਾਰ ਜਿਹੜੇ ਹਨ ਆਪਣੀ ਸੇਵਾ ਦੇ ਵਿੱਚ ਰੁੱਝ ਜਾਂਦੇ ਹਨ। ਉੱਥੇ ਬੈਠਾ ਹੈ, ਅੱਗੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰ ਰਿਹਾ ਹੈ। ਕਈ ਘੰਟੇ ਉੱਥੇ ਬੈਠਾ ਹੈ। ਸਵੇਰ ਦੇ ਤਕਰੀਬਨ 8 ਵੱਜ ਚੁੱਕੇ ਹਨ, ਕੋਈ ਨਹੀਂ ਆਇਆ। ਇਹ ਤਾਂ ਉਸਦੇ ਕੋਲ ਹੀ ਰਹਿ ਚੁੱਕੀ ਹੈ। ਉਹ ਨਿੱਕੀ ਜਿਹੀ ਪੋਟਲੀ ਲੈਣ ਕੋਈ ਵੀ ਨਹੀਂ ਆਇਆ। ਜਿਵੇਂ ਹੀ ਉਸ ਦਾ ਮਨ ਕੀਤਾ, ਸ਼ਾਇਦ ਮੈਨੂੰ ਇਸ ਨੂੰ ਖੋਲ੍ਹ ਕੇ ਦੇਖਣਾ ਚਾਹੀਦਾ ਹੈ, ਸ਼ਾਇਦ ਇਸ ਦੇ ਵਿੱਚੋਂ ਕੋਈ ਕਿਸੇ ਦਾ ਅਤਾ ਪਤਾ, ਕੋਈ ਨਾਮ, ਕੋਈ ਫੋਟੋ ਜਾਂ ਕੋਈ ਅਜਿਹੀ ਚੀਜ਼ ਜਿਸ ਦੇ ਨਾਲ ਮੈਂ ਇਸ ਦੇ ਮਾਲਕ ਤੱਕ ਇਹ ਪਹੁੰਚਾ ਸਕਾਂ, ਮੈਂ ਦੇ ਆਵਾਂਗਾ ਅਤੇ ਇਸ ਦੇ ਨਾਲ ਸ਼ਾਇਦ ਹੋ ਸਕਦਾ ਹੈ ਮੈਂ ਉਸ ਦੀ ਮਦਦ ਕਰ ਦੇਵਾਂ। ਜਿਵੇਂ ਹੀ ਗਠੜੀ ਨੂੰ ਖੋਲ੍ਹਿਆ, ਅੰਦਰੋਂ ਸੋਨੇ ਦੇ ਗਹਿਣੇ ਨਿਕਲ ਆਏ। ਸੱਚਮੁੱਚ ਇਹ ਕੀ? ਇਹ ਤਾਂ ਸੋਨੇ ਦੇ ਗਹਿਣੇ ਹਨ। ਮੇਰੇ ਕੋਲ ਕੌਣ ਛੱਡ ਗਿਆ ਹੈ? ਇਹ ਤਾਂ ਚਮਤਕਾਰ ਹੋ ਗਿਆ ਹੈ। ਗੁਰੂ ਰਾਮਦਾਸ ਜੀ ਅੱਗੇ ਮੱਥਾ ਟੇਕਦਾ ਹੈ ਅਤੇ ਸੋਚਦਾ ਹੈ, ਇਹ ਇੱਥੇ ਮੇਰੇ ਕੋਲ ਕੌਣ ਛੱਡ ਗਿਆ? ਜਿਵੇਂ ਹੀ ਧਿਆਨ ਨਾਲ ਦੇਖਿਆ, ਗਹਿਣੇ ਨਵੇਂ ਹਨ ਅਤੇ ਬਿਲਕੁਲ ਮੁਸਲਮਾਨ ਸ਼ੈਲੀ ਦੇ ਵਿੱਚ ਢਲੇ ਹਨ ਅਤੇ ਔਰਤ ਦੇ ਵਿਆਹ ਵਾਸਤੇ ਗਹਿਣੇ ਹਨ। ਉਸੇ ਹੀ ਤਰ੍ਹਾਂ ਅੰਗੂਠੀਆਂ, ਹਾਰ ਅਤੇ ਬਿਲਕੁਲ ਸਾਡੇ ਰਿਵਾਜਾਂ ਤਰ੍ਹਾਂ ਸਾਰਾ ਕੁਝ ਹੈ। ਇਹ ਇੱਥੇ ਕਿਵੇਂ ਆਇਆ ਅਤੇ ਇੰਨਾ ਕੀਮਤੀ ਝੋਲਾ ਮੇਰੇ ਕੋਲ ਐਵੇਂ ਕੋਈ ਕਿਵੇਂ ਛੱਡ ਗਿਆ? ਅਤੇ ਜੇਕਰ ਸੱਚਮੁੱਚ ਇਹ ਕਿਸੇ ਦਾ ਹੁੰਦਾ, ਹਾਲੇ ਤੱਕ ਲੈਣ ਕਿਉਂ ਨਹੀਂ ਆਇਆ? ਅਤੇ ਇੰਨੇ ਪੁਰਾਣੇ ਕੱਪੜੇ ਦੇ ਵਿੱਚ ਇੰਨੇ ਮਹਿੰਗੇ ਸੋਨੇ ਦੇ ਗਹਿਣੇ ਇੱਥੇ ਕੌਣ ਰੱਖਦਾ ਹੈ? ਇਹ ਕੀ ਹੋ ਗਿਆ ਹੈ? ਇਹ ਗੁਰੂ ਰਾਮਦਾਸ ਜੀ ਪਾਤਸ਼ਾਹ ਮਹਾਰਾਜ ਦੀ ਕੋਈ ਮਿਹਰ ਹੈ ਜਾਂ ਕੁਝ ਹੋਰ? ਉਸ ਦਾ ਮਨ ਕਰਦਾ ਹੈ ਵੀ ਇੱਥੋਂ ਚਲਾ ਜਾਵੇ, ਲੇਕਿਨ ਨਹੀਂ, ਉਸ ਦੀ ਇਮਾਨਦਾਰੀ ਉਸ ਨੂੰ ਜਾਣ ਤੋਂ ਮਨਾ ਕਰ ਦਿੰਦੀ ਹੈ। ਮੈਂ ਇੱਥੇ ਗੁਰੂ ਰਾਮਦਾਸ ਜੀ ਪਾਤਸ਼ਾਹ ਦੇ ਦਰ ਤੇ ਅਰਦਾਸ ਕਰਨ ਆਇਆ ਸੀ, ਜੇਕਰ ਗਲਤੀ ਨਾਲ ਕਿਸੇ ਹੋਰ ਦਾ ਹੱਕ ਦਾ ਮੈਂ ਇੱਥੋਂ ਲੈ ਕੇ ਚਲਾ ਗਿਆ ਤਾਂ ਬਹੁਤ ਮਾੜਾ ਹੋਵੇਗਾ। ਕਿਸੇ ਹੋਰ ਦਾ ਹੱਕ ਮੈਨੂੰ ਨਹੀਂ ਮਾਰਨਾ ਚਾਹੀਦਾ। ਉੱਥੇ ਬੈਠਾ ਰਹਿੰਦਾ ਹੈ, ਗਠੜੀ ਨੂੰ ਇੱਕ ਹੱਥ ਨਾਲ ਉੱਚਾ ਚੱਕ ਲੈਂਦਾ ਹੈ, ਜਿਸ ਦੇ ਨਾਲ ਸ਼ਾਇਦ ਦੂਰੋਂ ਕਿਸੇ ਦੀ ਨਿਗਾਹ ਉਸ ਗਠੜੀ ਤੇ ਪੈ ਜਾਵੇ, ਉਸ ਪੋਟਲੀ ਤੇ ਪੈ ਜਾਵੇ। ਸ਼ਾਇਦ ਹੋ ਸਕਦਾ ਹੈ ਕੋਈ ਇਸ ਨੂੰ ਦੇਖ ਕੇ ਹੀ ਪਛਾਣ ਲਵੇ ਅਤੇ ਲੈ ਜਾਵੇ। ਉੱਥੇ ਬੈਠੇ ਬਿਠਾਇਆਂ ਦਾ 2-3 ਘੰਟੇ ਹੋਰ ਬੀਤ ਚੁੱਕੇ ਹਨ, ਕੋਈ ਨਹੀਂ ਆਇਆ। ਅੱਗੋਂ ਅੱਖਾਂ ਦੇ ਵਿੱਚੋਂ ਨੀਰ ਤਾਂ ਪਹਿਲਾਂ ਹੀ ਵਹਿ ਰਿਹਾ ਹੈ। ਹੁਣ ਜਦੋਂ ਕੋਈ ਵੀ ਨਾ ਆਇਆ ਨਾ, ਉਸ ਦਾ ਵਿਸ਼ਵਾਸ ਪੱਕਾ ਹੋ ਚੁੱਕਿਆ ਹੈ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਹੈ, ਉਹਨਾਂ ਨੇ ਹੀ ਮੇਰੇ ਤੇ ਇਹ ਮਿਹਰ ਵਰਤਾਈ ਹੈ। ਅੱਗੋਂ ਉਸ ਗਠੜੀ ਨੂੰ, ਉਸ ਪੋਟਲੀ ਨੂੰ ਮੱਥਾ ਟੇਕਦਾ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਵਾਰ-ਵਾਰ ਧੰਨਵਾਦ ਕਰਦਾ ਹੈ। ਸੱਚਮੁੱਚ ਰੱਬ ਹੈ, ਤੁਸੀਂ ਸੁਣਦੇ ਹੋ, ਸੱਚੇ ਮਨੋਂ ਤੁਹਾਡੇ ਅੱਗੇ ਅਰਦਾਸ ਕਰੀਏ, ਤੁਸੀਂ ਸੱਚਮੁੱਚ ਪੂਰੀ ਕਰਦੇ ਹੋ। ਅੱਜ ਮੈਂ ਇੱਕ ਮੁਸਲਮਾਨ ਅਹਿਮਦ ਮੰਨ ਗਿਆ ਹਾਂ, ਮੈਂ ਅੱਜ ਤੋਂ ਤੁਹਾਡਾ ਮੁਰੀਦ ਹਾਂ। ਇੰਨਾ ਕਹਿ ਕੇ ਮੱਥਾ ਟੇਕ ਕੇ ਉੱਥੋਂ ਚਲਾ ਜਾਂਦਾ ਹੈ। ਲੰਗਰ ਹਾਲ ਦੇ ਵਿੱਚ ਜਾਂਦਾ ਹੈ, ਅੱਗੋਂ ਲੰਗਰ ਛਕਦਾ ਹੈ ਅਤੇ ਵਾਪਸ ਉਸ ਜਗ੍ਹਾ ਤੇ ਆ ਕੇ ਦੇਖਦਾ ਹੈ, ਇੱਥੇ ਹਜੇ ਵੀ ਕੋਈ ਨਹੀਂ ਆਇਆ। ਦੁਬਾਰਾ ਅਰਦਾਸ ਕਰਦਾ ਹੈ ਅਤੇ ਵਾਪਸ ਆਪਣੇ ਘਰ ਚਲਾ ਜਾਂਦਾ ਹੈ। ਉੱਥੇ ਆਪਣੇ ਘਰ ਵਾਲਿਆਂ ਨੂੰ ਇਹ ਸਾਰੀ ਗੱਲ ਦੱਸਦਾ ਹੈ। ਅੱਗੋਂ ਉਹਨਾਂ ਨੂੰ ਵੀ ਇੱਕ ਵਾਰ ਤਾਂ ਯਕੀਨ ਨਹੀਂ ਆਉਂਦਾ।
ਉਹ ਵੀ ਸ਼ੱਕ ਕਰਦੀਆਂ ਹਨ, ਕੀ ਪਤਾ ਇਹ ਕਿਤੋਂ ਚੋਰੀ ਕਰਕੇ ਤੇ ਨਹੀਂ ਲੈ ਆਇਆ ਜਾਂ ਫਿਰ ਦਰਬਾਰ ਸਾਹਿਬ ਦੇ ਵਿੱਚੋਂ ਇਹ ਕਿਤੋਂ ਚੱਕ ਕੇ ਤਾਂ ਨਹੀਂ ਲੈ ਆਇਆ। ਸਾਰਿਆਂ ਨੂੰ ਸ਼ੱਕ ਹੈ। ਲੇਕਿਨ ਫਿਰ ਜਦੋਂ ਸਾਰੀ ਗੱਲ ਦੱਸਦਾ ਹੈ ਅਤੇ ਜਦੋਂ ਵਾਪਸ ਦਰਬਾਰ ਸਾਹਿਬ ਉੱਥੇ ਆ ਕੇ ਦੇਖਦੇ ਹਨ, ਸੱਚਮੁੱਚ ਇੱਥੇ ਕੋਈ ਵੀ ਅਹਿਮਦ ਨੂੰ ਨਹੀਂ ਲੱਭ ਰਿਹਾ, ਕਿਉਂਕਿ ਜੇਕਰ ਉਸਨੇ ਚੋਰੀ ਕੀਤੀ ਹੁੰਦੀ ਤਾਂ ਅਹਿਮਦ ਨੂੰ ਇੱਥੇ ਭਾਲਦੇ ਹੋਣੇ ਸੀ ਜਾਂ ਕਿਸੇ ਨੂੰ ਇਸ ਗੱਲ ਦਾ ਪਤਾ ਜ਼ਰੂਰ ਹੋਣਾ ਸੀ। ਸ਼ਾਇਦ ਸੱਚਮੁੱਚ ਅਹਿਮਦ ਸੱਚ ਬੋਲ ਰਿਹਾ ਹੈ। ਉਸ ਦੇ ਨਾਲ ਵਾਪਸ ਆਉਂਦੇ ਹਨ। ਵਿਆਹ ਨੂੰ ਬੜੇ ਧੂਮਧਾਮ ਨਾਲ ਕੀਤਾ ਜਾਂਦਾ ਹੈ ਅਤੇ ਲੜਕੀ ਦਾ ਵਿਆਹ ਪੂਰਾ ਹੋ ਜਾਂਦਾ ਹੈ। ਦਰਅਸਲ ਇਹ ਕਿਰਪਾ ਜਿਹੜੀ ਹੈ ਗੁਰੂ ਮਹਾਰਾਜ ਦੀ ਸੀ ਜਾਂ ਫਿਰ ਉਸ NRI ਨੇ ਜੋ ਕਿ ਉੱਥੇ ਆਇਆ ਸੀ, ਆਪਣਾ ਦਸਵੰਧ ਕੱਢਣਾ ਚਾਹੁੰਦਾ ਸੀ। ਕਈ ਲੋਕ ਕਹਿੰਦੇ ਹਨ ਵੀ ਉਸਨੇ ਉਸ ਦੀ ਮਦਦ ਕੀਤੀ ਹੋਵੇਗੀ, ਲੇਕਿਨ ਹਾਲੇ ਤੱਕ ਜਵਾਬ ਕਿਸੇ ਕੋਲ ਨਹੀਂ ਹੈ। ਇਹ ਗੁਰੂ ਮਹਾਰਾਜ ਨੇ ਕੌਤਕ ਵਰਤਾਇਆ ਹੈ ਜਾਂ ਉਸ ਦੇ ਸਿੱਖ ਨੇ ਆਪਣਾ ਦਸਵੰਧ ਕਿਸੇ ਗਰੀਬ ਦੀ ਮਦਦ ਕਰਕੇ ਕੱਢਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕੀ ਹੋਇਆ ਹੋਵੇਗਾ? ਇਹ ਗੱਲ ਅਸੀਂ ਤੁਹਾਡੇ ਤੇ ਛੱਡਦੇ ਹਾਂ। ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇਗੀ। ਜੇਕਰ ਸੱਚਮੁੱਚ ਵੀਡੀਓ ਚੰਗੀ ਲੱਗੀ, ਇਸ ਨੂੰ WhatsApp ਦੇ ਉੱਪਰ ਤੁਸੀਂ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।